ਇੰਨਾ ਟਾਈਮ ਹੋ ਗਿਆ ਗਈ ਨੂੰ, ਬੰਦਾ ਘਰੇ ਆ ਜੇ ਟਾਈਮ ਨਾਲ। ਰੋਟੀ ਪਾਣੀ ਵੀ ਇਹਨੇ ਬਣਾਉਣਾ ਹੈ, ਭੁੱਖੇ ਬੈਠੇ ਸਾਰਾ ਟੱਬਰ, ਪਤਾ ਨਹੀਂ ਕਿੱਥੇ ਚਲ ਗਈ, ਆਈ ਨਹੀਂ ਅਜੇ ਤੱਕ। ਮੈਂ ਇਹਨਾਂ ਜਨਾਨੀਆਂ ਨੇ ਇੱਕ ਵਾਰ ਘਰੋਂ ਬਾਹਰ ਚਲ ਜਾਣ ਸਹੀ, ਫੇ ਆਂਢ ਗੁਆਂਢ ਨਾਲ ਗੱਲਾਂ ਮਾਰ ਕੇ ਆਉਣਗੀਆਂ, ਫੇ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਗੱਲਾਂ ਬਾਤਾਂ ਮਾਰ ਕੇ ਫੇਰ ਘਰੇ ਵੜਨਾ ਹੁੰਦਾ, ਤੇ ਘਰਦਿਆਂ ਦਾ ਕੋਈ ਖਿਆਲ ਹੀ ਨਹੀਂ, ਘਰ ਮਗਰ ਕੋਈ ਭੁੱਖਾ ਵੀ ਬੈਠਾ। ਪਤਾ ਨਹੀਂ ਕਦੋਂ ਆਉਣਾ ਇਹਨੇ।
ਕਿੱਥੇ ਗਏ ਹੋ?
ਆ ਆ ਗਈ। ਆਇਆ ਇੱਧਰ ਨੂੰ, ਇੱਥੇ ਬੈਠਾ ਹੀ ਸੋਫੇ ਤੇ।
ਆ ਗਈ, ਆ ਗਈ ਬਸ।
ਅੱਛਾ ਸੀ, ਕਿੱਥੇ ਗਈ?
ਇੱਥੇ ਹੀ ਕਰਨ ਦੇ ਬੈਠੇ, ਉਧਰ ਰੂਮ 'ਚ ਬਹਿ ਜਾਣਾ ਸੀ ਟੀਵੀ ਲਾ ਕੇ।
ਹਾਂ ਹਾਂ, ਭੁੱਖ ਮੈਨੂੰ ਲੱਗੀ ਆ, ਡੀਕਣ ਡਿਆ ਤੈਨੂੰ ਵੀ ਕਦੋਂ ਆਉਂਦੀ ਆ। ਕਿੱਥੇ ਗਈ ਆ?
ਮੈਂ ਇਹ ਦੇਖੋ ਤੁਸੀਂ, ਮੈਂ ਸੂਟ ਲੈਣ ਗਈ ਸਾਂ। ਸੋਹਣਾ ਨਾ, ਤਿੰਨ ਚਾਰ ਸੂਟ ਲਿਆਈ ਐ।
ਹੁਣ ਇਹ ਕਾਹਦੇ ਵਾਸਤੇ ਲਿਆਂਦੇ?
ਹਾਏ ਦੱਸੋ, ਦੋ ਸੂਟ ਮੈਂ ਖਰੀਦੇ ਨੇ, ਪਤਾ ਕਿੰਨੀ ਦੇਰ ਬਾਅਦ ਖਰੀਦੇ ਨੇ? ਆ ਘੱਟੋ ਘੱਟ ਬਹੁਤੇ ਨਹੀਂ ਤਾਂ ਮੈਨੂੰ ਪੰਦਰਾਂ ਵੀਹ ਦਿਨ ਹੋ ਗਏ ਹੋਣੇ ਆ
Amazing!
Suit ਖਰੀਦਿਆ। ਆ ਨਾਲ ਦੀ ਭਾਬੀ ਵੇਖ ਲਓ, ਆਏ ਦਿਨ ਸੂਟ ਖਰੀਦਦੀ ਹੈ, ਆਏ ਦਿਨ ਕੋਈ ਨਾ ਕੋਈ ਕੁੜਤੀ ਖਰੀਦਦੀ ਹੈ, ਆਏ ਦਿਨ ਉਹਨੇ ਕੋਈ ਨਾ ਕੋਈ ਉਹ ਕਹਿੰਦੇ ਨਾ ਸ਼ਰਾਰਾ ਸੂਟ ਖਰੀਦ ਲੈਂਦੀ ਹੈ। ਤੇ ਮੈਂ ਪੰਦਰਾਂ ਵੀਹਾਂ ਦਿਨਾਂ ਬਾਅਦ ਜਾ ਕੇ ਸੂਟ ਇੱਕ ਖਰੀਦਿਆ।
ਕਿੰਨੇ ਦਿਨਾਂ ਬਾਅਦ?
ਪੰਦਰਾਂ ਵੀਹਾਂ ਦਿਨਾਂ ਬਾਅਦ।
ਇਹ ਜ਼ਿਆਦਾ ਹੈ?
ਤੇ ਹੋਰ ਕੀ, ਕਿੰਨੇ ਦਿਨ ਹੋ ਗਏ।
ਤੁਹਾਡਾ ਜਨਾਨੀ ਦਾ ਸੂਤਰ ਹੈ ਇੱਕ ਚੀਜ਼।
ਇਸ ਤਰ੍ਹਾਂ ਜੀ।
ਦੀਵਾਲੀ ਆ ਗਈ, ਮੈਨੂੰ ਸੂਟ ਲੈ ਦਿਓ। ਜੇ ਕਿਸੇ ਦੀ ਐਨੀਵਰਸਰੀ ਆ ਗਈ, ਮੈਨੂੰ ਸੂਟ ਲੈ ਦਿਓ। ਜੇ ਕਿਸੇ ਦੀ ਮਰਗ ਤੇ ਵੀ ਜਾਣਾ ਹੁੰਦਾ ਨਾ ਤਾਂ ਹਾਏ ਮੇਰੇ ਕੋਲ ਤੇ ਫਿੱਕਾ ਸੂਟ ਹੈ ਨਹੀਂ, ਮੈਨੂੰ ਫਿੱਕਾ ਸੂਟ ਫਿੱਕਾ ਸੂਟ ਲੈ ਦਿਓ। ਰੱਖੜੀ ਤੇ ਤੁਹਾਨੂੰ ਸੂਟ ਲੈ ਕੇ ਦਈਏ, ਲੋਹੜੀ ਤੇ ਤੁਸੀਂ ਨਵਾਂ ਸੂਟ ਪਾਓ। ਅੱਛਾ ਮੇਰਾ ਜਨਮ ਦਿਨ ਆ ਗਿਆ ਨਾ, ਮੇਰਾ ਬਰਥਡੇ ਆਇਆ, ਤਾਂ ਤੁਸੀਂ ਸੂਟ ਲੈਣਾ, ਤੁਹਾਡਾ ਵਧੀਆ ਹੈ।
ਸਿੱਧੀ ਜੀ ਗੱਲ ਹੈ ਨਾ, ਦੀਵਾਲੀ ਤੇ ਨਾ ਜਨਾਨੀਆਂ ਜਦੋਂ ਸੋਹਣੇ ਸੋਹਣੇ ਸੂਟ ਪਾ ਕੇ ਤਿਆਰ ਹੁੰਦੀਆਂ ਨਾ, ਲక్ష్ਮੀ ਮਾਤਾ ਵੀ ਕਹਿੰਦੇ ਖੁਸ਼ ਹੁੰਦੀ ਹੈ ਕਿ ਜੀ ਘਰ ਦੀ ਤਿਆਰ ਹੋਵੇ। ਤੇ ਲੋਹੜੀ ਤੇ ਲੋਹੜੀ ਤੇ ਤੁਸੀਂ ਬੰਦਿਆਂ ਨੇ ਖਾ ਪੀ ਕੇ ਉੱਪਰ ਬੜਕਾਂ ਮਾਰ ਕੇ ਗੁੱਡੀਆਂ ਹੀ ਉਡਾਉਣੀਆਂ ਹੁੰਦੀਆਂ। ਅਸੀਂ ਤੇ ਜਨਾਨੀਆਂ ਨੇ ਇੱਕ ਦੂਜੇ ਦੇ ਨਾਲ ਉੱਥੇ ਬਹਿਣਾ ਖਲੋਣਾ, ਮੂੰਗਫਲੀ ਖਾਣੀ, ਸੋਹਣੇ ਸੋਹਣੇ ਸੂਟ ਪਾਣੇ ਹੁੰਦੇ ਨੇ। ਤੇ ਰੱਖੜੀ ਤੇ ਜੇ ਇਧਰੋਂ ਸੋਹਣਾ ਸੂਟ ਪਾ ਕੇ ਪੇਕੇ ਜਾਵਾਂਗੇ ਤੇ ਭਰਾ ਭਰਜਾਈ ਨੂੰ ਪਤਾ ਤੇ ਲੱਗੇਗਾ ਕਿ ਭੈਣ ਨੇ ਕਿੰਨਾ ਸੋਹਣਾ ਸੂਟ ਪਾਇਆ। ਉਹਦੀ ਟੱਕਰ ਦਾ ਫਿਰ ਸੂਟ ਦਿੰਦੀਆਂ ਨੇ ਤੇ ਮਾਂ ਨੇ ਵੀ ਤੁਰਨ ਲੱਗੇ ਦੇਣਾ ਹੁੰਦਾ ਵੈ। ਤੇ ਫਿਰ ਜੇ ਹੋਰ ਗੱਲ ਕਰ ਲਓ, ਅੱਗੋਂ ਆ ਜਾਂਦਾ ਕਰਵਾ ਚੌਥ, ਤੇ ਕਰਵਾ ਚੌਥ ਤੇ ਵੈਸੇ ਹੀ ਸੂਟ ਤੇ ਸੂਟ ਵਧੀਆ ਤੋਂ ਵਧੀਆ ਭਾਰਾ ਪਾਣਾ ਚਾਹੀਦਾ, ਤਾਂ ਹੀ ਤਾਂ ਬੰਦੇ ਦੀ ਟੋਰ ਹੁੰਦੀ ਹੈ। ਤੇ ਵੇਖੋ ਨਾ, ਜੇ ਜਨਾਨੀ ਸੂਟ ਨਹੀਂ ਪਾਏਗੀ ਤੇ ਕੀ ਪਾਏਗੀ ਦੱਸੋ? ਆ ਦੋ ਚਾਰ ਹੀ ਤਾਂ ਸੂਟ ਅਸੀਂ ਖਰੀਦਣੇ ਹੁੰਦੇ, ਆਹੀ ਤਾਂ ਅਸੀਂ ਪਾਣੇ ਹੁੰਦੇ ਨੇ, ਹੋਰ ਅਸੀਂ ਪਾਣਾ ਵੀ ਕੀ ਹੁੰਦਾ ਵੈ? ਅਸੀਂ ਕਿਹੜਾ ਕਹਿੰਦੇ ਆ ਕਿ ਸਾਨੂੰ ਮਹਿੰਗੀਆਂ ਮਹਿੰਗੇ ਗੌਨ ਖਰੀਦ ਕੇ ਦਿਓ, ਮਹਿੰਗੇ ਮਹਿੰਗੇ ਲਹਿੰਗੇ ਖਰੀਦ ਕੇ ਦਿਓ। ਅਸੀਂ ਤਾਂ ਇਹਦੇ 'ਚ ਹੀ ਗੁਜ਼ਾਰਾ ਕਰ ਲਈਦਾ। ਵਿਆਹ ਆ ਜੇ ਤੇ ਇੱਕ ਦੋ ਸੂਟ ਸਵਾ ਲਈਦੇ ਨੇ, ਰੱਖੜੀ ਆ ਜੇ ਤੇ ਤਾਂ ਇੱਕ ਅੱਧਾ ਸਵਾ ਲਈਦਾ, ਕੋਈ ਦਿਨ ਤਿਉਹਾਰ ਆ ਜੇ ਤੇ ਤਾਂ ਸਵਾ ਲਈਦਾ। ਜੇ ਮੰਨ ਲਓ ਬਾਜ਼ਾਰ ਮਾਰਕੀਟ ਜਾਣਾ ਹੋਵੇ, ਫਿਰ ਭਾਰੇ ਤੇ ਪਾਣੇ ਨਹੀਂ ਹੁੰਦੇ, ਫਿਰ ਸਾਦੇ ਜਿਹੇ ਸੂਟ ਸਵਾ ਲਈਦੇ ਨੇ। ਫਿਰ ਤੁਹਾਡੀ ਇੱਜ਼ਤ ਰੱਖਣ ਵਾਸਤੇ ਕਿਸੇ ਦੇ ਘਰ ਜਾਣਾ ਹੋਵੇ, ਫਿਰ ਉਸ ਹਿਸਾਬ ਦੇ ਸੂਟ ਸਵਾ ਲਈਦੇ। ਇਹ ਤਾਂ ਜੋ ਕੁਝ ਵੀ ਹੈ ਨਾ, ਸਾਰਾ ਤੁਹਾਡੇ ਕਰਕੇ ਕਰੀਦਾ। ਅਸੀਂ ਕਿੱਥੇ ਕਹਿੰਦੀਆਂ ਵਾਂ ਕਿ ਅਸੀਂ ਕੋਈ ਸੂਟ ਸਵਾਈਏ।
ਮੇਰੀ ਗੱਲ ਸੁਣ, ਮਹੀਨੇ ਚ ਕਿੰਨੇ ਸੂਟ ਖਰੀਦਦੀ ਭਲਾ ਤੂੰ?
ਕਦੇ ਗਿਣੇ ਹੀ ਨਹੀਂ, ਕੀ ਕਰਨੇ ਗਿਣ ਕੇ। ਤੁਸੀਂ ਮੈਨੂੰ ਕਦੋਂ ਸੂਟ ਲੈ ਕੇ ਦੇਣਾ? ਮੈਂ ਤੁਸੀਂ ਕਿਹਾ ਸੀ ਨਾ ਮੈਨੂੰ ਸੂਟ ਲੈ ਕੇ ਦੋਗੇ।
ਤੇ ਆਹ ਕੀ ਲੈ ਕੇ ਆਈ ਆ?
ਉਹ ਤਾਂ ਦੋ ਹੀ ਲਿਆਂਦੇ ਨੇ।
ਉਹ ਭਰਾਵਾ, ਤੁਹਾਡੇ ਗਾੜੀ ਜੋੜੇ ਹੱਥ, ਮਹੀਨੇ 'ਚ ਤਿੰਨ ਚਾਰ ਤਿਉਹਾਰ ਆ ਜਾਂਦੇ, ਉਹਦੇ 'ਚ ਤੁਸੀਂ ਦੋ ਦੋ ਸੂਟ ਲੈਣੇ ਹੁੰਦੇ ਆ। ਸਾਡਾ ਚੰਗਾ ਹੈ। ਪੈਂਟ ਇੱਕ, ਸ਼ਰਟਾਂ ਦੋ ਤਿੰਨ ਲੈ ਆਈਆਂ, ਚੱਲ ਪਾ ਕੇ ਚੱਲ ਜਾਈਦਾ, ਪਾ ਕੇ ਚੱਲ। ਤੁਸੀਂ ਸੂਟ ਦੇ ਸੂਟ, ਸੂਟ ਦੇ ਸੂਟ। ਹੁਣ ਮੇਰੀ ਗੱਲ ਸੁਣ, ਮੇਰਾ ਜਨਮ ਦਿਨ ਆਉਣ ਵਾਲਾ ਉੱਤੇ।
ਹਾਏ ਸੱਚ, ਮੈਂ ਤਾਂ ਭੁੱਲ ਹੀ ਗਈ, ਮੈਂ ਤਾਂ ਪਾਰਟੀ ਕਰਾਂਗੀ ਘਰ। ਚੱਲੋ ਨਾ ਸੂਟ ਲੈਣ ਚੱਲੀਏ ਇੱਕ ਹੋਰ।
ਉਹ ਮੇਰਾ ਜਨਮ ਦਿਨ ਦੋਵਾਂ ਦਿਨਾਂ ਬਾਅਦ ਆ।
ਤਾਂ ਹੀ ਤਾਂ ਕਿਹਾ ਰੈਡੀਮੇਡ ਲੈ ਦੋ, ਲੈ ਦੋ ਸੂਟ।
ਉਹ ਕੀ ਲਿਆਂਦਾ ਈ ਫਿਰ?
ਸੂਟ ਸਿੰਪਲ ਘਰ ਪਾਉਣ ਵਾਲਾ। ਤੁਸੀਂ ਮੈਨੂੰ ਪਿਆਰ ਨਹੀਂ ਕਰਦੇ?
ਉਹ ਤੇ ਮੈਨੂੰ ਛੱਡ ਦੇ ਭਰਾਵਾ, ਤੁਹਾਡੇ ਤੇ ਸੂਟਾਂ ਨੇ ਜਾਨ ਲੈ ਲੈਣੀ ਮੇਰੀ।
ਮੇਰੀ ਗੱਲ ਤਾਂ ਸੁਣਿਓ। ਹਾਂ, ਮੈਨੂੰ ਸੂਟ ਤਾਂ ਲੈ ਦਿਓ ਇੱਕ ਅੱਧਾ। ਮੇਰੇ ਮਾਂ-ਬਾਪ ਦੀ ਕੋਮਲ ਜੀ ਫੁੱਲਾਂ ਵਰਗੀ ਮੈਂ ਪਲੀ ਹੋਈ, ਮੈਨੂੰ ਚੱਜ ਦਾ ਸੂਟ ਵੀ ਨਹੀਂ ਪਾਉਣ ਨੂੰ ਦਿੰਦੇ। ਉਹ ਕਿੱਥੇ ਚਲ ਗਏ ਉਹ? ਇੱਕ ਸੂਟ ਲੈ ਦਿਓ। ਤੁਸੀਂ ਕੀ ਕਰਨਾ?
ਉਹ ਤੇਰੇ ਗਾੜੀ ਜੋੜੇ ਹੱਥ, ਰੋਟੀ ਖਵਾ ਦੇ, ਮੈਨੂੰ ਭੁੱਖ ਲੱਗੀ, ਤੇਰੇ ਸੂਟਾਂ ਨੇ ਜਾਨ ਲੈ ਲੈਣੀ ਮੇਰੀ।
ਮੈਂ ਉਹੀ ਤਾਂ ਕਹਿਣਾ ਸੀ, ਕਿਚਨ 'ਚ ਪਾਉਣ ਵਾਲੇ ਨਾ ਪਤਲੇ ਪਤਲੇ ਸੂਟ ਨਹੀਂ ਗਏ ਜੀ। ਉਹ ਸੂਟ ਲੈ ਦਿਓ ਮੈਨੂੰ ਇੱਕ, ਪਤਲਾ ਜਿਹਾ ਸੂਟ ਲੈ ਦਿਓ ਮੈਨੂੰ ਇੱਕ।
ਰੱਬਾ, ਜਾਂ ਤੇ ਸੂਟਾਂ ਵਾਲਿਆਂ ਨੂੰ ਚੁੱਕ ਲੈ, ਜਾਂ ਤੇ ਸਾਨੂੰ ਬੰਦਿਆਂ ਨੂੰ ਚੁੱਕ ਲੈ। ਜਿੱਦਾਂ ਦੇ ਇਹ ਕੰਮ ਕਰਦੀਆਂ, ਆਏ ਦਿਨ ਤਿਉਹਾਰ ਆਏ ਰਹਿੰਦੇ, ਮਹੀਨੇ ਦੇ ਵਿੱਚ ਪੰਜ ਪੰਜ ਚਾਰ ਚਾਰ ਤਿਉਹਾਰ ਹੁੰਦੇ, ਉੱਤੇ ਦੋ ਦੋ ਸੂਟ ਲੈ ਕੇ ਫੇਰ ਇਹ ਕਰਦੇ ਸਾਨੂੰ ਸੂਟ ਲੈ ਦੋ।
ਹਾਏ ਹਾਏ, ਤੁਸੀਂ ਰੱਬ ਕੋ ਜਾਣਾ ਮੈਂ ਕਿ ਬੰਦਿਆਂ ਨੂੰ ਚੁਕਵਾਉਣਾ ਮੈਂ?
ਆ ਜਾਂਦਾ ਵੀ ਸੂਟ।
ਮੇਰੇ ਕੋ ਤੇ ਚਿੱਟੇ ਸੂਟ ਵੀ ਨਹੀਂ ਗਏ।
<laughs> Oh, no, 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 no. <laughs>